ਜਿਨ੍ਹਾਂ ਨੂੰ ਕੰਗਣਾ ਦੇ ਬਈ ਚਪੇੜ ਬੜੀ ਚੁਭੀ ਸੀ, ਮਿੱਕੇ ਵਰਗਿਆਂ ਨੂੰ, ਜਿਨ੍ਹਾਂ ਨੇ ਇਹ ਕਿਹਾ ਕਿ ਭਾਈ ਗਲਤ ਹੋ ਰਿਹਾ, ਕੰਗਣਾ ਦੇ ਨਾਲ ਇਹ ਗਲਤ ਹੋਇਆ, ਅੱਜ ਉਹਨਾਂ ਨੂੰ ਇਹ ਪਰਿਵਾਰ ਕਿਉਂ ਨਹੀਂ ਦੱਸਿਆ? ਹੁਣ ਕਹਿਣ ਕੰਗਣਾ ਦੀ ਭੈਣ ਵੀ ਕਹੇ, ਜਿਹੜੀ ਕਹਿੰਦੀ ਹੈ ਕਿ ਪੰਜਾਬ 'ਚ ਅੱਤਵਾਦ ਹੈ, ਉਹ ਦੱਸੇ ਕਿ ਹਿਮਾਚਲ 'ਚ ਅੱਤਵਾਦ ਹੈ।
ਬਿਲਕੁਲ ਕਹਿਣ, ਬਿਲਕੁਲ ਕਵੇ, ਹਿਮਾਚਲ 'ਚ ਵੀ ਹੈ।
ਇਹ
ਬਿਲਕੁਲ
ਇੱਕ ਚਪੇੜ ਤੇ ਤੁਸੀਂ ਅੱਤਵਾਦ ਕਹੋਗੇ ਤੇ ਬਾਂਹ ਤੋੜ ਦਿਓ ਤੇ ਸਿਰ ਉਹਦਾ ਭੰਨ ਦਿਓ ਤੇ ਉਹ ਤਿੰਨ ਦਿਨ ਵਾਸਤੇ ਕੋਮਾ 'ਚ ਚਲਾ ਜਾਏ ਬੰਦਾ, ਤੇ ਉਹ ਵੀ ਐਨ ਆਰ ਆਈ, ਫਿਰ ਇਹ ਕੀ ਹੈ?
ਬਿਲਕੁਲ
ਪਰ ਮੈਂ ਇੱਕ ਗੱਲ ਪੰਜਾਬੀਆਂ ਨੂੰ ਕਹਿਣੀ ਚਾਹੁੰਦਾ ਕਿ ਐਡੀ ਕੀ ਤੁਹਾਡੀ ਵੇਲਣੇ 'ਚ ਬਾਂਹ ਆਈ ਹੈ ਵੀ ਤੁਸੀਂ ਹਿਮਾਚਲ ਹੀ ਜਾਣਾ, ਸ਼੍ਰੀਨਗਰ ਜਾਂਦੇ ਰਹੋ।
ਬਿਲਕੁਲ।
ਅਗਲੇ ਦੋ ਸਾਲ ਸਹੁੰ ਪਾ ਲਓ ਵੀ ਅਸੀਂ ਘੁੰਮਣ ਹਿਮਾਚਲ ਨਹੀਂ ਜਾਣਾ, ਅਸੀਂ ਸ਼੍ਰੀਨਗਰ ਜਾਣਾ। ਦੋ ਸਾਲਾਂ 'ਚ ਜੇ ਜੀਭ ਨਾ ਬਾਹਰ ਆ ਗਈ ਹਿਮਾਚਲ ਵਾਲਿਆਂ ਦੀ ਤਾਂ ਮੈਨੂੰ ਕਹਿ ਦਿਆ ਜੇ।
ਤਾਂ ਪਰ ਤਿੰਨ ਬੰਦਿਆਂ ਨੂੰ ਤੁਸੀਂ ਡੇਢ ਸੌ ਬੰਦਾ ਕੁੱਟਣ ਲੱਗ ਜੇ, ਇਹ ਕਿੱਥੋਂ ਦਾ ਨਿਆਂ ਹੈ?
ਤੁਸੀਂ ਕਿਸੇ ਨੂੰ ਇਸ ਗੱਲ ਕਰਕੇ ਕੁੱਟੋ ਕਿ ਉਹ ਪੰਜਾਬੀ ਹੈ ਤਾਂ ਇਹ ਬਰਦਾਸ਼ਤ ਨਹੀਂ ਹੋਊਗਾ। ਤੁਸੀਂ ਕਿਸੇ ਨੂੰ ਇਸ ਗੱਲ ਕਰਕੇ ਕੁੱਟੋ ਕਿ ਉਹ ਬਿਹਾਰੀ ਜਾਂ ਪ੍ਰਵਾਸੀ ਹੈ ਤਾਂ ਇਹ ਬਰਦਾਸ਼ਤ। ਤੇ ਜਿੱਥੇ ਫਰੀਡਮ ਆਫ ਸਪੀਚ ਨਹੀਂ ਹੋਵੇ, ਜਿੱਥੇ ਬੋਲਣ ਦੀ ਆਜ਼ਾਦੀ ਨਹੀਂ ਹੋਊਗੀ, ਉਹਨੂੰ ਕਿਹੜੀ ਕੈਟਾਗਰੀ 'ਚ ਰੱਖਣਾ ਹੈ ਤੁਸੀਂ ਰੱਖੋ।
ਮੱਕੜ ਸਾਹਿਬ, ਆਪਾਂ ਅਕਸਰ ਦੇਖਦੇ ਹਾਂ ਕਿ ਹਿਮਾਚਲ 'ਚ ਜਿਹੜੇ ਪੰਜਾਬੀ ਜਾਂਦੇ ਨੇ ਜਾਂ ਜਿਹੜੇ ਦਿੱਲੀ ਤੋਂ ਟੂਰਿਸਟ ਜਾਂਦੇ ਨੇ ਜਾਂ ਕਿਤੋਂ ਵੀ ਦੇਸ਼ ਤੋਂ ਟੂਰਿਸਟ ਆਉਂਦੇ ਨੇ, ਉਹਨਾਂ ਨਾਲ ਜਿਹੜਾ ਹਿਮਾਚਲੀਆਂ ਦਾ ਵਤੀਰਾ ਉਹ ਹਮੇਸ਼ਾ ਸਹੀ ਨਹੀਂ ਰਹਿੰਦਾ। ਪਿੱਛੇ ਜੇ ਹੁਣ ਘਟਨਾ ਇੱਕ ਪਹਿਲਾਂ ਵਾਪਰੀ, ਹੁਣ ਫਿਰ ਇੱਕ ਰੀਸੈਂਟ ਘਟਨਾ ਵਾਪਰੀ, ਇੱਕ ਐਨ ਆਰ ਆਈ ਜੋੜੇ ਨੂੰ ਕੁੱਟ ਦਿੱਤਾ ਗਿਆ।
ਜਗਪ੍ਰੀਤ, ਮੈਂ ਇਸ ਗੱਲ ਨਾਲ ਤਾਂ ਸਹਿਮਤ ਨਹੀਂ ਆ ਕਿ ਹਮੇਸ਼ਾ ਵਤੀਰਾ ਠੀਕ ਨਹੀਂ ਰਹਿੰਦਾ, ਪਰ ਹਾਂ ਬਹੁਤ ਵਾਰੀ ਇਹ ਹੁੰਦਾ ਹੈ ਕਿ ਜਿਹੜੇ ਟੂਰਿਸਟ ਜਾਂਦੇ ਨੇ ਉਹਨਾਂ ਦੇ ਨਾਲ ਬਹੁਤ ਧੱਕਾ ਕੀਤਾ ਜਾਂਦਾ ਹੈ। ਪਰ ਗੱਲ ਇੱਥੇ ਟੂਰਿਸਟ ਦੀ ਨਹੀਂ ਹੈ।
ਜੀ।
ਜਿਹੜੀ ਮੌਜੂਦਾ ਰੀਸੈਂਟ ਘਟਨਾ ਵਾਪਰੀ ਹੈ ਖਜਿਆਰ ਦੇ ਵਿੱਚ, ਡਲਹੌਜ਼ੀ ਤੋਂ ਅੱਗੇ ਖਜਿਆਰ ਹੈ, ਖਜਿਆਰ 'ਚ ਇਹ ਘਟਨਾ ਵਾਪਰਦੀ ਹੈ ਕਿ ਇੱਕ ਐਨ ਆਰ ਆਈ ਜੋੜਾ ਉਹ ਜਾਂਦਾ ਹੈ ਔਰ ਉਹਨਾਂ ਦੀ ਕਿਸੇ ਗੱਲ ਤੋਂ ਬਹਿਸ ਹੁੰਦੀ ਹੈ ਤੇ ਫਿਰ ਸੌ ਡੇਢ ਸੌ ਬੰਦਾ ਰਲ ਕੇ ਉਹਨਾਂ ਨੂੰ ਕੁੱਟਦਾ ਹੈ। ਇੱਥੋਂ ਤੱਕ ਕਿ ਬੰਦਾ ਤਿੰਨ ਦਿਨ ਵਾਸਤੇ ਕੋਮਾ 'ਚ ਚਲਾ ਜਾਂਦਾ, ਉਹਦੀ ਬਾਂਹ ਟੁੱਟ ਜਾਂਦੀ ਹੈ, ਉਹਦੀ ਪਤਨੀ ਸਪੈਨਿਸ਼ ਹੈ, ਉਹ ਆਪ ਸਪੈਨਿਸ਼ ਹੈ, ਭਰਾ ਉਹਦਾ ਬ੍ਰਿਟਿਸ਼ ਪਾਸਪੋਰਟ ਹੋਲਡਰ ਹੈ। ਇਹਨਾਂ ਦੇ ਨਾਲ ਇਸ ਹੱਦ ਤੱਕ ਧੱਕਾ ਹੁੰਦਾ ਤੇ ਫਿਰ ਹੁਣ ਅੰਮ੍ਰਿਤਸਰ ਦੇ ਵਿੱਚ ਇਹ ਹਸਪਤਾਲ 'ਚ ਦਾਖਲ ਨੇ। ਇਹਨਾਂ ਦਾ ਪਤਾ ਲੈਣ ਬਿਕਰਮ ਮਜੀਠੀਆ, ਗੁਰਜੀਤ ਔਜਲਾ ਐਮ ਪੀ ਏ, ਸਾਰੇ ਲੋਕ ਜਾ ਰਹੇ ਹੈ। ਜਦੋਂ ਪੱਤਰਕਾਰ ਸੁਮਿਤ ਖੰਨਾ ਦਾ ਮੈਂ ਇੰਟਰਵਿਊ ਦੇਖ ਰਿਹਾ ਸੀ, ਉਹ ਪੁੱਛ ਰਿਹਾ ਕਿ ਕੀ ਕੰਗਣਾ ਰਣੌਤ ਦਾ ਕੋਈ ਜ਼ਿਕਰ ਹੋਇਆ, ਤਾਂ ਬੰਦਾ ਕਹਿੰਦਾ ਕਿ ਇਹ ਹੇਟਰਡ ਦੀ ਮਾਨਸਿਕਤਾ ਦੇ ਨਾਲ ਸਾਨੂੰ ਧੱਕਾ ਸਾਡੇ ਨਾਲ ਤੇ ਕੁੱਟਮਾਰ ਕੀਤੀ ਗਈ ਹੈ। ਹੁਣ ਗੱਲਾਂ ਦੋ ਨੇ ਇੱਥੇ। ਪਹਿਲੀ ਗੱਲ ਤਾਂ ਇਹ ਹੈ ਕਿ ਦੂਜਾ ਪੱਖ ਵੀ ਆਉਣਾ ਚਾਹੀਦਾ ਹੈ ਕਿ ਗੱਲ ਹੋਈ ਕਿ ਕੀ ਵਾਕਈ ਸੌ ਪਰਸੈਂਟ ਇਹ ਪਰਿਵਾਰ ਦੀ ਕੋਈ ਗਲਤੀ ਸੀ ਜਿਹੜੀ ਇਹਨਾਂ ਦੇ ਕੁੱਟ ਪਈ, ਜਾਂ ਫਿਰ ਹੁਣ ਜਿਹੜੀ ਗੱਲ ਮੈਂ ਕਰਨ ਜਾ ਰਿਹਾ ਉਹ ਬਹੁਤ ਗੰਭੀਰ ਗੱਲ ਹੈ।
ਮੱਕ
ਇਸ ਪਰਿਵਾਰ ਦੀ ਗੱਲ ਦੇ ਉੱਤੇ ਯਕੀਨ ਇਸ ਕਰਕੇ ਵੀ ਕਰਨਾ ਪਊਗਾ ਕਿ ਪਿਛਲੇ ਰੀਸੈਂਟ ਹਿਸਟਰੀ 'ਚ ਹਿਮਾਚਲ ਜਾਣ ਵਾਲੇ ਪੰਜਾਬੀਆਂ ਤੇ ਤੇ ਸਿੱਖਾਂ ਦੇ ਉੱਤੇ ਧੱਕੇ ਦੀਆਂ ਵੀਡੀਓਜ਼ ਆਉਂਦੀਆਂ ਰਹੀਆਂ ਨੇ। ਮੈਂ ਮਿਸਾਲ ਦੇ ਦਿੰਨਾ ਤੁਹਾਨੂੰ, ਤੁਹਾਡੇ ਘਟਨਾ ਯਾਦ ਹੋਊਗੀ ਮਨੀਕਰਨ ਸਾਹਿਬ ਵਾਲੀ, ਤੁਹਾਡੇ ਘਟਨਾ ਯਾਦ ਹੋਊਗੀ ਜਦੋਂ ਕੀਰਤਪੁਰ ਸਾਹਿਬ ਤੋਂ ਨੈਣਾ ਦੇਵੀ ਜਾ ਰਹੇ ਸੀ ਨੌਜਵਾਨ ਤੇ ਉਹਨਾਂ ਦੇ ਝੰਡਾ, ਕਿਉਂਕਿ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਨਾ ਕਿ ਜਿਹੜੇ ਨੌਜਵਾਨ ਮਾਲਵੇ ਤੋਂ ਸਾਡੇ ਖਾਸ ਤੌਰ ਤੇ ਉੱਠ ਕੇ ਉਹ ਜਾਂਦੇ ਆ ਅਨੰਦਪੁਰ ਸਾਹਿਬ ਮੱਥਾ ਟੇਕਣ, ਉਹ ਨੈਣਾ ਦੇਵੀ ਵੀ ਮੱਥਾ ਟੇਕਣ ਜਾਂਦੇ ਆ।
ਬਿਲਕੁਲ। ਜੀ ਬਿਲਕੁਲ।
ਔਰ ਉਹ ਡਿਸਪਾਈਟ ਦਾ ਫੈਕਟ ਕਿ ਉਹ ਸਿੱਖ ਪਰਿਵਾਰਾਂ ਦੇ ਬੱਚੇ ਨੇ, ਉਹ ਹਿੰਦੂ ਪਰਿਵਾਰਾਂ ਦੇ ਬੱਚੇ ਨੇ, ਉਹਨਾਂ ਦੇ ਮੋਟਰਸਾਈਕਲਾਂ ਦੇ ਉੱਤੇ ਜਿਹੜਾ ਨਿਸ਼ਾਨ ਸਾਹਿਬ ਵਰਗਾ ਝੰਡਾ ਉਸੇ ਸ਼ੇਪ ਦਾ, ਉਹ ਇੱਕ ਝੰਡਾ ਸਿੱਖੀ ਦਾ ਪ੍ਰਤੀਕ, ਉਹ ਝੰਡਾ ਜਿਹੜਾ ਉਹ ਲੱਗਿਆ ਹੀ ਹੁੰਦਾ ਹੈ ਅੱਗੇ ਤੇ ਪਿੱਛੇ।
ਜੀ ਬਿਲਕੁਲ ਲੱਗਿਆ ਹੁੰਦਾ, ਬਹੁਤ ਸਾਰਿਆਂ ਤੇ ਮਾਤਾ ਰਾਣੀ ਦੇ ਵੀ ਲੱਗੇ ਹੁੰਦੇ ਨੇ।
ਇਹ ਮੋ ਬਿਲਕੁਲ ਕੋਈ ਦੋ ਰਾਏ ਨਹੀਂ ਉਹਦੇ ਚ।
ਜੀ
ਸਾਈਕਲਾਂ ਤੇ ਸਾਡੇ ਨੌਜਵਾਨ ਮਾਤਾ ਤੇ ਜਾਂਦੇ ਆ, ਪਰ ਉਹ ਅਨੰਦਪੁਰ ਸਾਹਿਬ ਕੀਰਤਪੁਰ ਸਾਹਿਬ ਮੱਥਾ ਟੇਕ ਕੇ ਜਦੋਂ ਨੈਣਾ ਦੇਵੀ ਜਾਂਦੇ ਆ ਤਾਂ ਝੰਡਾ ਉਹੀ ਲੱਗਿਆ ਹੁੰਦਾ ਹੈ।
ਬਿਲਕੁਲ। ਬਿਲਕੁਲ।
ਉਹਨਾਂ ਨੌਜਵਾਨਾਂ ਦੇ ਨਾਲ ਧੱਕਾ ਹੋਇਆ, ਝੰਡਾ ਲਵਾਇਆ ਗਿਆ, ਇੱਥੋਂ ਤੱਕ ਕਿ ਉਹਨਾਂ ਦੇ ਨਾਲ ਕੁੱਟਮਾਰ ਹੋਈ ਸੀ, ਡਰਾਈਵਰ ਵੀਰਾਂ ਦੇ ਨਾਲ ਹੋ ਰਿਹਾ। ਇਹ ਚਾਹੁੰਦੇ ਕੀ ਨੇ? ਵੱਡਾ ਸਵਾਲ ਇਹ ਹੈ।
ਨਹੀਂ
ਪਹਿਲੀ ਗੱਲ ਇਹ ਜਗਪ੍ਰੀਤ ਮੈਂ ਕੰਪਲੀਟ ਕਰਨੀ ਚਾਹੁੰਦਾ ਕਿ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਭਾਰਤ ਦੇ ਹਰ ਹਿੱਸੇ ਦੇ ਵਿੱਚ ਸਿੱਖ ਵਸਦੇ ਹੈ, ਪੰਜਾਬੀ ਵਸਦੇ ਹੈ, ਤੇ ਭਾਰਤ ਦੇ ਹਰ ਹਿੱਸੇ ਤੋਂ ਪੰਜਾਬ ਦੇ ਵਿੱਚ ਬਾਕੀ ਦੁਨੀਆ ਆਉਂਦੀ ਹੈ। ਕੋਈ ਟੂਰਿਸਟ ਆਉਂਦਾ ਹੈ, ਕੋਈ ਵਸਦਾ ਹੈ। ਯੂਪੀ ਬਿਹਾਰ ਦਾ ਤਾਂ ਰੋਜ਼ਗਾਰ ਹੀ ਪੰਜਾਬ ਦੇ ਸਿਰ ਤੇ ਚੱਲੀ ਜਾਂਦਾ ਹੈ।
ਜੀ
ਇਸ ਕਰਕੇ ਅਸੀਂ ਅਮਨ ਅਮਾਨ, ਭਾਈਚਾਰੇ ਤੇ ਸ਼ਾਂਤੀ ਦਾ ਪ੍ਰਤੀਕ ਵਾਲੇ ਲੋਕ ਹਾਂ।
ਜੀ
ਜਾਣ ਬੁੱਝ ਕੇ ਪ੍ਰਵੋਕ ਕੀਤਾ ਜਾ ਰਿਹਾ ਕਿ ਅੱਜ ਪੰਜਾਬੀਆਂ ਦੇ ਨਾਲ ਇਸ ਤਰੀਕੇ ਦੀਆਂ ਗੱਲਾਂ ਕਰੋ। ਮੰਨ ਲਓ ਮੈਂ ਕਿਉਂ ਕਹਿ ਰਿਹਾ ਤੁਹਾਨੂੰ, ਇਹ ਬੜੀ ਗੰਭੀਰ ਗੱਲ ਹੈ। ਪਿਛਲੇ ਦਿਨਾਂ 'ਚ ਪ੍ਰਵਾਸੀਆਂ ਦਾ ਬਹੁਤ ਵਿਰੋਧ ਹੋਇਆ ਸੀ।
ਬਿਲਕੁਲ।
ਪ੍ਰਵਾਸੀਆਂ ਦੇ ਵਿਰੋਧ ਤੋਂ ਬਾਅਦ ਕੁਝ ਵੀਡੀਓਜ਼ ਆਈਆਂ ਜਿੱਥੇ ਪ੍ਰਵਾਸੀਆਂ ਨੇ ਪੰਜਾਬੀਆਂ ਨਾਲ ਧੱਕਾ ਕੀਤਾ।
ਬਿਲਕੁਲ।
ਉਹ ਵੀਡੀਓਜ਼ ਇਸ ਕਰਕੇ ਬਹੁਤ ਵਾਇਰਲ ਹੋਈਆਂ ਕਿ ਕੋਈ ਨਾ ਕੋਈ ਪੰਜਾਬੀ ਇੱਕ ਅੱਧੇ ਪ੍ਰਵਾਸੀ ਦਾ ਜੂਤ ਪਤੰਗ ਕਰੇ ਤੇ ਫਿਰ ਪੂਰੇ ਦੇਸ਼ ਨੂੰ ਇਹ ਦਿਖਾਇਆ ਜਾਵੇ ਤੁਹਾਡੇ ਨਾਲ ਧੱਕਾ ਤਾਂ ਅੱਜ ਤੱਕ ਨਹੀਂ ਚਲਾ ਰਿਹਾ ਨਾ, ਏਬੀਪੀ ਨਹੀਂ ਚਲਾ ਰਿਹਾ ਨਾ, ਨਿਊਜ਼ ਅਠਾਰਾਂ ਨਹੀਂ ਚਲਾ ਰਿਹਾ ਨਾ, ਐਨਡੀਟੀਵੀ ਹੁਣ ਤਾਂ ਉਹਨਾਂ ਦਾ ਹੀ ਆ, ਉਹ ਨਹੀਂ ਚਲਾ ਰਿਹਾ ਨਾ।
ਵੀ ਪੰਜਾਬੀ ਧੱਕਾ ਕਰਦੇ ਜੀ। ਬਿਲਕੁਲ ਬਿਲਕੁਲ।
ਪਰ ਜਿੱਦਾਂ ਤੁਸੀਂ ਕੋਈ ਪ੍ਰਵਾਸੀ ਕੁੱਟਤਾ ਉਹਨਾਂ ਨੇ ਚਲਾਉਣਾ। ਫਿਰ ਆਹ ਦੇਖੋ ਜੀ, ਪੰਜਾਬ ਮੇਂ ਬਿਹਾਰੀ ਔਰ ਯੂਪੀ ਕੇ ਲੋਗੋਂ ਕੇ ਸਾਥ ਕਿਆ ਹੋ ਰਹਾ ਹੈ।
ਉਹਨਾਂ ਨੇ ਤਾਂ ਥੱਪੜ ਤੇ ਕਰਤਾ।
ਹੁਣ ਜਿਨ੍ਹਾਂ ਨੂੰ ਕੰਗਣਾ ਦੇ ਬਈ ਚਪੇੜ ਬੜੀ ਚੁਭੀ ਸੀ, ਮਿੱਕੇ ਵਰਗਿਆਂ ਨੂੰ, ਜਿਨ੍ਹਾਂ ਨੇ ਇਹ ਕਿਹਾ ਕਿ ਭਾਈ ਗਲਤ ਹੋ ਰਿਹਾ, ਕੰਗਣਾ ਦੇ ਨਾਲ ਇਹ ਗਲਤ ਹੋਇਆ, ਅੱਜ ਉਹਨਾਂ ਨੂੰ ਇਹ ਪਰਿਵਾਰ ਕਿਉਂ ਨਹੀਂ ਦੱਸਿਆ? ਹੁਣ ਕਹਿਣ, ਕੰਗਣਾ ਦੀ ਭੈਣ ਵੀ ਕਹੇ ਜਿਹੜੀ ਕਹਿੰਦੀ ਹੈ ਕਿ ਪੰਜਾਬ 'ਚ ਅੱਤਵਾਦ ਹੈ, ਉਹ ਦੱਸੇ ਕਿ ਹਿਮਾਚਲ 'ਚ ਅੱਤਵਾਦ ਹੈ, ਇਹ ਪੰਜਾਬ 'ਚ ਅੱਤਵਾਦ ਨਹੀਂ ਹੈ।
ਬਿਲਕੁਲ ਕਹਿਣ, ਬਿਲਕੁਲ ਕਵੇ, ਹਿਮਾਚਲ 'ਚ ਵੀ ਹੈ। ਬਿਲਕੁਲ
ਉਹ ਦੱਸੇ ਕਿ ਖਜਿਆਰ 'ਚ ਅੱਤਵਾਦ ਇੱਕ ਚਪੇੜ ਤੇ ਤੁਸੀਂ ਅੱਤਵਾਦ ਕਹੋਗੇ ਤੇ ਬਾਂਹ ਤੋੜ ਦਿਓ ਤੇ ਸਿਰ ਉਹਦਾ ਭੰਨ ਦਿਓ ਤੇ ਉਹ ਤਿੰਨ ਦਿਨ ਵਾਸਤੇ ਕੋਮਾ 'ਚ ਚਲਾ ਜਾਏ ਬੰਦਾ, ਤੇ ਉਹ ਵੀ ਐਨ ਆਰ ਆਈ, ਫਿਰ ਇਹ ਕੀ ਹੈ?
ਬਿਲਕੁਲ ਬਿਲਕੁਲ, ਇਹ ਵੀ ਅੱਤਵਾਦ ਹੈ।
ਮੈਂ ਨਹੀਂ ਕਹੂੰਗਾ ਇਹ ਗੱਲ, ਨਾ ਉਹ ਅੱਤਵਾਦ ਸੀ ਨਾ ਇਹ ਅੱਤਵਾਦ ਹੈ ਜਗਪ੍ਰੀਤ।
ਨਹੀਂ, ਪਰ ਮੱਕੜ ਸਾਹਿਬ ਇੱਕ
ਮੈਂ ਇਹ ਗੱਲ ਕਹੂੰਗਾ ਜਗਪ੍ਰੀਤ, ਅਸੀਂ ਅਮਨ ਅਮਾਨ, ਭਾਈਚਾਰੇ, ਸ਼ਾਂਤੀ ਵਾਲੇ ਲੋਕ ਹਾਂ। ਅਸੀਂ ਹਿਮਾਚਲ ਜਾਂਦੇ ਹਾਂ, ਸਾਰੇ ਸਾਲ ਦੀ ਕਮਾਈ ਤੋਂ ਬਾਅਦ ਕੁਝ ਹਿੱਸਾ ਕੱਢਦੇ ਹਾਂ। ਸਾਡੇ ਨਿਆਣੇ ਗਰਮੀ ਦੀਆਂ ਛੁੱਟੀਆਂ 'ਚ ਕਹਿੰਦੇ ਆ ਵੀ ਸਾਨੂੰ ਡੈਡੀ ਕਿਤੇ ਘੁਮਾ ਲਿਆਓ, ਜਮਾਂ ਗਵਾਂਢ 'ਚ ਸਾਡੇ ਹਿਮਾਚਲ ਹੈ, ਸਾਡਾ ਹੀ ਹੈ।
ਬਿਲਕੁਲ
ਇਹ ਕੋਈ ਹਿਮਾਚਲ ਹਿਮੂਚਲ ਕੁਛ ਨਹੀਂ ਸੀ, ਇਹ ਪੰਜਾਬ ਹੀ ਸੀਗਾ ਸ਼ਿਮਲੇ ਤੱਕ, ਤੇ ਇਹ ਪੰਜਾਬ ਹੀ ਹੈ।
ਬਿਲਕੁਲ ਬਿਲਕੁਲ
ਇਹ ਇਹ ਜਿਹੜੇ ਉੱਥੇ ਬੈਠੇ ਉਹ ਵੀ ਸਾਡੇ ਆਪਦੇ ਹੀ ਹੈ, ਵੱਖਰੇ ਨਹੀਂ ਗੇ।
ਬਿਲਕੁਲ ਬਿਲਕੁਲ
ਇਹ ਮੈਂ ਤੋੜਨ ਵਾਲੀ ਗੱਲ ਨਹੀਂ ਅੱਜ ਕਰਨੀ ਵੀ, ਪਰ ਪਰ ਮੈਂ ਇੱਕ ਗੱਲ ਪੰਜਾਬੀਆਂ ਨੂੰ ਕਹਿਣੀ ਚਾਹੁੰਦਾ ਕਿ ਐਡੀ ਕੀ ਤੁਹਾਡੀ ਵੇਲਣੇ 'ਚ ਬਾਂਹ ਆਈ ਹੈ ਵੀ ਤੁਸੀਂ ਹਿਮਾਚਲ ਹੀ ਜਾਣਾ, ਸ਼੍ਰੀਨਗਰ ਜਾਂਦੇ ਰਹੋ।
ਨਹੀਂ, ਕੋਈ ਉਹ ਨਹੀਂ। ਬਿਲਕੁਲ ਬਿਲਕੁਲ,
ਤੁਸੀਂ ਅਗਲੇ ਦੋ ਸਾਲ ਸਹੁੰ ਪਾ ਲਓ ਵੀ ਅਸੀਂ ਘੁੰਮਣ ਹਿਮਾਚਲ ਨਹੀਂ ਜਾਣਾ, ਅਸੀਂ ਸ਼੍ਰੀਨਗਰ ਜਾਣਾ। ਮਾਊਂਟ ਆਬੂ ਜਾਂਦੇ ਰਹੋ ਰਾਜਸਥਾਨ ਦੇ ਵਿੱਚ, ਸਾਊਥ 'ਚ ਜਾਂਦੇ ਰਹੋ, ਨਾ ਜਹਾਜ਼ ਦੀ ਟਿਕਟ ਦੇ ਪੈਸੇ ਨਹੀਂ ਬਣ ਰਹੇ, ਰੇਲ ਗੱਡੀ ਤੇ ਜਾਂਦੇ ਰਹੋ।
ਚੀਕ ਵੈਸੇ ਨਿਕਲ ਜੂ, ਵੈਸੇ ਹੀ ਚੀਕ ਨਿਕਲ। ਬਿਲਕੁਲ।
ਤੁਸੀਂ ਖੰਡਾਲਾ ਤੇ ਲਨਾਵਲਾ ਦੇਖ ਆਓ ਜਾ ਕੇ ਬੰਬੇ ਦੇ ਨਾਲ, ਊਟੀ ਜਾਂਦੇ ਰਹੋ, ਦਾਰਜਲਿੰਗ ਜਾਂਦੇ ਰਹੋ, ਨਾਰਥ ਈਸਟਰਨ ਸਟੇਟਸ ਘੁੰਮ ਕੇ ਆਓ, ਬਹੁਤ ਸੋਹਣੀਆਂ। ਦੋ ਸਾਲਾਂ 'ਚ ਜੇ ਜੀਭ ਨਾ ਬਾਹਰ ਆ ਗਈ ਹਿਮਾਚਲ ਵਾਲਿਆਂ ਦੀ ਤਾਂ ਮੈਨੂੰ ਕਹਿ ਦਿਆ ਜੇ, ਜੇ ਪੰਜਾਬ ਉੱਥੇ ਜਾਣੋਂ ਬੰਦ ਕਰ ਗਿਆ ਤਾਂ।
ਨਹੀਂ, ਪਰ ਮੱਕੜ ਸਾਹਿਬ ਮੇਨ ਦੇਖੋ, ਚਲੋ ਮੈਂ ਪਰਿਵਾਰ ਦੀ ਗਲਤੀ ਵੀ ਮੰਨ ਲੈਂਦਾ ਕਿ ਕਿਸੇ ਪਰਿਵਾਰ ਨੇ ਕੋਈ ਗਲਤ ਸਟੈਪ ਲੈ ਵੀ ਲਿੱਤਾ, ਪਰ ਤਿੰਨ ਬੰਦਿਆਂ ਨੂੰ ਤੁਸੀਂ ਡੇਢ ਸੌ ਬੰਦਾ ਕੁੱਟਣ ਲੱਗ ਜੇ, ਇਹ ਕਿੱਥੋਂ ਦਾ ਨਿਆਂ ਹੈ?
ਮੈਂ ਜਿੱਥੋਂ ਗੱਲ ਸ਼ੁਰੂ ਕੀਤੀ ਸੀ ਨਾ ਕਿ ਹੋ ਸਕਦਾ ਇਸ ਪਰਿਵਾਰ ਦੀ ਵੀ ਕੋਈ ਗਲਤੀ ਹੋਵੇ, ਮੈਂ ਵਨ ਸਾਈਡਡ ਗੱਲ ਨਹੀਂ ਕਰੂੰਗਾ ਕਿਉਂਕਿ ਦੋਨੋਂ ਧਿਰਾਂ ਦੇ ਪੱਖ ਸਾਹਮਣੇ ਨਹੀਂ ਆਇਆ।
ਮੈਂ ਕਹਿੰਦਾ ਗਲਤੀ ਵੀ ਹੋਵੇ। ਜੀ ਜੀ
ਪਰ ਮੈਂ ਨਾਲ ਦੀ ਨਾਲ ਇਹ ਵੀ ਗੱਲ ਕਹਿ ਰਿਹਾ ਕਿ ਇਹ ਕੋਈ ਇਕੱਲੀ ਘਟਨਾ ਨਹੀਂ ਹੈ, ਬਹੁਤ ਸਾਰੀਆਂ ਘਟਨਾਵਾਂ ਵਾਪਰਦੀਆਂ, ਇਹ ਤਾਂ ਨੋਟਿਸ 'ਚ ਆ ਗਈ ਗੱਲ ਤੁਹਾਡੇ।
ਬਿਲਕੁਲ ਬਿਲਕੁਲ
ਔਰ ਇਹ ਘਟਨਾਵਾਂ ਲਗਾਤਾਰ ਵਾਪਰ ਰਹੀਆਂ ਜਦੋਂ ਤੋਂ ਕੰਗਣਾ ਵਾਲੀ ਘਟਨਾ ਵਾਪਰੀ ਹੈ।
ਜੀ
ਦੇਖੋ, ਬਹੁਤ ਸਾਫ਼ ਗੱਲ ਹੈ ਕਿ ਹਿਮਾਚਲ ਦੇ ਜਿਹੜੇ ਵਸਨੀਕ ਲੋਕ ਨੇ ਉਹ ਚੰਗੇ ਤੇ ਭਲੇ ਲੋਕ ਨੇ।
ਬਿਲਕੁਲ
ਜਿਹੜੇ ਕੁਝ ਲੋਕ ਇਹ ਬਦਮਾਸ਼ੀ ਕਰ ਰਹੇ ਆ, ਗੱਲ ਸਿਰਫ ਉਹਨਾਂ ਤੱਕ ਹੈ ਇਹ।
ਬਿਲਕੁਲ।
ਔਰ ਬਹੁਤ ਸਾਰੇ ਪੰਜਾਬੀਆਂ ਦੇ ਵੀ ਕਾਰੋਬਾਰ ਨੇ, ਸ਼ਿਮਲਾ ਦਾ ਸਾਰਾ ਪੰਜਾਬੀਆਂ ਦਾ ਭਰਿਆ ਪਿਆ, ਮਨਾਲੀ ਸਾਰਾ ਪੰਜਾਬੀਆਂ ਦੇ ਹੀ ਕਾਰੋਬਾਰ ਨੇ।
ਮਨਾਲੀ ਜੀ।
ਪਰ ਜੇ ਇਹ ਗੱਲ ਹੈ, ਇਹ ਟ੍ਰੈਂਡ ਤੁਸੀਂ ਪੈਦਾ ਕਰਨਾ ਚਾਹੁੰਦੇ ਹੋ ਤੇ ਕੋਈ ਘਟਨਾ ਇਹ ਚਾਹੁੰਦੇ ਹੋ ਕਿ ਕੋਈ ਪੰਜਾਬੀ, ਜੇ ਕੋਈ ਪੱਗ ਵਾਲਾ ਉੱਥੇ ਕਿਸੇ ਨੂੰ ਕੁੱਟ ਦਿੰਦਾ, ਫਿਰ ਨੈਸ਼ਨਲ ਮੀਡੀਆ ਨੇ ਪਾਪਾ ਰੌਲਾ ਸਾਰਾ ਵੀ ਆਹ ਦੇਖੋ ਸਿੱਖ, ਤਾਂ ਸਾਨੂੰ ਬਦਨਾਮ ਨਾ ਕਰਨ ਦੀ ਕੋਸ਼ਿਸ਼ ਕਰੋ।
ਨੋ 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 ਬਿਲਕੁਲ
ਸਾਡੇ ਮੂੰਹੋਂ ਕੋਈ ਨਾ ਅੱਤਵਾਦ ਇਹ ਹੈ ਨਾ ਉਹ ਹੈ, ਮੈਂ ਨਹੀਂ ਕਹਿੰਦਾ ਇਹ ਗੱਲਾਂ ਹੈ ਹੀ ਨਹੀਂ ਹੈ। ਹਿੰਦੁਸਤਾਨ 'ਚ ਅੱਤਵਾਦ ਨਹੀਂ ਹੈ ਕਿਤੇ ਵੀ।
ਬਿਲਕੁਲ।
ਹਾਂ, ਅਰੁੰਧਤੀ ਰੋਏ ਵਰਗੀਆਂ ਤੇ ਯੁਆਪਾ ਲਾ ਕੇ ਅੰਦਰ ਦਿਓਗੇ, ਇਹ ਤੁਸੀਂ ਸੋਚ ਲਓ ਕੀ ਹੈ। ਇਹ ਮੇਰੇ ਬੋਲਣ ਨਾਲੋਂ ਵੱਧ ਤੁਹਾਨੂੰ ਪਤਾ ਹੈ ਕਿ ਕੀ ਹੈ। ਕਿ ਜਿੱਥੇ ਫਰੀਡਮ ਆਫ ਸਪੀਚ ਨਹੀਂ ਹੋਵੇ, ਜਿੱਥੇ ਬੋਲਣ ਦੀ ਆਜ਼ਾਦੀ ਨਹੀਂ ਹੋਊਗੀ, ਉਹਨੂੰ ਕਿਹੜੀ ਕੈਟਾਗਰੀ 'ਚ ਰੱਖਣਾ ਹੈ ਤੁਸੀਂ ਰੱਖੋ।
ਜੀ।
ਜਿੱਥੇ ਰਵਨੀਤ ਬਿੱਟੂ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਤਾਂ ਕਰਦਾ, ਪਰ ਉਹ ਪੋਲਿਟਿਕਸ ਕਰਦਾ ਹੈ, ਕਿਹੜੀ ਕੈਟਾਗਰੀ ਰੱਖਣਾ ਤੁਸੀਂ ਰੱਖੋ। ਜਿੱਥੇ ਕੰਗਣਾ ਦੀ ਭੈਣ ਸ਼ਰੇਆਮ ਪੰਜਾਬ ਬਾਰੇ ਅੱਤਵਾਦ ਵਰਗਾ ਸ਼ਬਦ ਵਰਤਦੀ ਹੈ, ਉਹਨਾਂ ਦੇ ਅਕਾਊਂਟ ਬਲੌਕ ਨਹੀਂ ਹੁੰਦੇ, ਪਰ ਪੰਜਾਬ ਦਾ ਕੋਈ ਨੌਜਵਾਨ ਜਦੋਂ ਹੱਕਾਂ ਦੀ ਵੀਡੀਓ ਬਣਾ ਦਿੰਦਾ ਤਾਂ ਉਹਦੇ ਅਕਾਊਂਟ ਬੰਦ ਕਰ ਦਿੱਤੇ ਜਾਂਦੇ। ਇਹ ਇਹ ਤੁਸੀਂ ਦੇਖੋ।
ਬਿਲਕੁਲ ਬਿਲਕੁਲ।
ਜਿੱਥੇ ਜਗਪ੍ਰੀਤ, ਮੈਂ ਤਾਂ ਪਾਕਿਸਤਾਨ ਜਦੋਂ ਗਲਤ ਹੈ ਤਾਂ ਉੱਥੇ ਬੋਲਿਆ ਨਾ ਪਰਸੋਂ, ਸਾਡੇ ਸਿੱਖਾਂ ਦਾ ਉੱਥੇ ਕੀ ਹਾਲ ਹੋ ਰਿਹਾ, ਆਪਾਂ ਬੋਲੇ ਆ ਨਾ।
ਬਿਲਕੁਲ।
ਇਸ ਗੱਲ ਦੇ ਉੱਤੇ ਵੀ ਮੈਂ ਪੰਜਾਬ ਨੂੰ ਕਹਿਣਾ ਚਾਹੁੰਦਾ ਕਿ ਪਹਿਲੀ ਗੱਲ, ਕੋਈ ਪ੍ਰਵਾਸੀ ਇੱਥੇ ਰਹਿ ਰਿਹਾ, ਕਿਸੇ ਵੀ ਸੂਬੇ ਦਾ ਇੱਥੇ ਰਹਿ ਰਿਹਾ, ਉਹ ਸਾਡੇ ਭਰਾ ਨੇ।
ਬਿਲਕੁਲ।
ਜਿਹਨੂੰ ਹੁਣ ਉਹ ਗੱਲ ਆਈ ਨਾ ਕਿ ਪ੍ਰਵਾਸੀਆਂ ਨੂੰ ਸਮੱਸਿਆ, ਤਾਂ ਫਿਰ ਝੋਨਾ ਐਤਕੀ ਆਪ ਲਾਈਏ ਆਪਾਂ, ਸਹੁੰ ਪਾ ਲਓ
ਬਿਲਕੁਲ। ਹਾਂ, ਸੌ ਪਾ ਲਿਓ, ਜਾਇਜ਼
ਵੀ ਭਾਈ ਕਿਸੇ ਪ੍ਰਵਾਸੀ ਤੋਂ ਝੋਨਾ ਨਹੀਂ ਲਵਾਉਣਾ ਐਤਕੀ।
ਲੱਗ ਜਾਊਗਾ ਪਤਾ ਆਪਾਂ ਨੂੰ ਵੀ।
ਨਹੀਂ ਨਹੀਂ ਲਵਾਓ ਫਿਰ ਐਤਕੀ, ਇਹ ਸਹੁੰ ਪਾਓ ਫਿਰ। ਉਹ ਇਹ ਦੋਗਲੀ ਗੱਲ ਨਾ ਕਰੋ।
ਹਾਂ ਬਿਲਕੁਲ।
ਮੈਨੂੰ ਟੈਗ ਕਰ ਕਰਕੇ ਲਿਖਣਗੇ ਤੈਨੂੰ ਬਾਹਲਾ ਹੇਜ ਆਉਂਦਾ, ਤੈਨੂੰ ਬਾਹਲਾ ਪਿਆਰ ਆਉਂਦਾ ਇਹਨਾਂ ਦਾ, ਮਜ਼ਦੂਰਾਂ ਦਾ, ਪ੍ਰਵਾਸੀਆਂ ਦਾ, ਫਲਾਨਾ ਆਉਂਦਾ। ਹੁਣ ਉਹ ਲੋਕ ਕਿੱਥੇ ਨੇ ਜਦੋਂ ਆਪਣੇ ਪੰਜਾਬੀ ਦੇ ਉੱਥੇ ਚਪੇੜਾਂ ਪੈ ਗਈਆਂ, ਬਾਂਹ ਤੋੜਤੀ ਉਹਦੀ, ਲੱਤ ਤੋੜਤੀ ਅਗਲੇ ਦੀ ਉੱਥੇ, ਕਿਉਂ ਨਹੀਂ ਬੋਲਦੇ ਹੁਣ? ਫਿਰ ਤਾਂ ਸਾਰੇ ਦੇਸ਼ ਨਾਲ ਹੀ ਲੜ ਪਓਗੇ ਜਾ ਕੇ।
ਬਿਲਕੁਲ ਬਿਲਕੁਲ।
ਨਾ ਹਿਮਾਚਲ ਵਾਲੇ ਸਾਡੇ ਨਾਲ ਇਸ ਤਰ੍ਹਾਂ ਦਾ ਵਰਤਾਰਾ ਕਰਨ ਤੇ ਨਾ ਅਸੀਂ ਕਿਸੇ ਹੋਰ ਨਾਲ ਕਰੀਏ। ਪਰ ਜੇ ਇਹ ਗੱਲ ਹੈ ਕਿ ਇਸ ਹੇਟਰਡ ਨੂੰ ਵਧਾਇਆ ਜਾ ਰਿਹਾ ਤਾਂ ਬੰਦ ਕਰੋ, ਸਾਲ ਦੋ ਸਾਲ ਉੱਥੇ ਜਾਣਾ, ਕੋਈ ਲੋੜ ਨਹੀਂ ਹੈ ਤੁਹਾਨੂੰ ਘੁੰਮਣ ਬਾਹਲਾ।
ਬਿਲਕੁਲ ਬਿਲਕੁਲ।
ਜਿਹੜਾ ਥੋੜਾ ਜਿਹਾ ਅੱਜ ਕੱਲ ਤਾਂ ਪੈਸੇ ਜਿਨ੍ਹਾਂ ਕੋਲੇ ਠੀਕ ਠਾਕ ਪੈਸੇ ਨੇ, ਪੰਦਰਾਂ ਵੀਹ ਤਾਂ ਇਹ ਜੇ ਮੁਲਕ ਨੇ ਆ ਨੇੜੇ ਤੇੜੇ, ਨੇਪਾਲ ਹੈ, ਸ਼੍ਰੀਲੰਕਾ ਹੈ, ਮਿਆਂਮਾਰ ਹੈ, ਆ ਥਾਈਲੈਂਡ ਵੀ ਜਾਂਦੀ ਹੈ ਦੁਨੀਆ।
ਸਾਰੇ ਉੱਥੇ ਵੀ ਜਾ ਸਕਦੇ ਜੀ।
ਥੋੜੇ ਬਹੁਤ ਪੈਸੇ ਵਾਲੇ ਉੱਧਰ ਜਾ ਆਓ, ਬਾਲੀ ਬੂਲੀ ਜਾ ਆਓ।
ਬਿਲਕੁਲ।
ਜਿਨ੍ਹਾਂ ਕੋਲੇ ਘੱਟ ਹੈ ਮੇਰੇ ਵੀਰ, ਸ਼੍ਰੀਨਗਰ ਰੇਲ ਗੱਡੀ ਜਾਂਦੀ ਹੈ, ਉੱਥੇ ਜਾ ਆਓ। ਟ੍ਰੇਨ ਫੜੋ, ਬੰਬੇ ਜਾ ਆਓ, ਬੰਬੇ ਬਹੁਤ ਸੋਹਣਾ ਦੇਖਣ ਵਾਲੀ ਜਗ੍ਹਾ।
ਬਿਲ ਬਿਲਕੁਲ
ਬੰਗਲੌਰ ਜਾ ਆਓ, ਡੇਢ ਦਿਨ ਟ੍ਰੇਨ 'ਚ ਲੰਘ ਜਾਊਗਾ।
ਬਿਲਕੁਲ
ਜੇ ਜਹਾਜ਼ ਦੀ ਟਿਕਟ ਲੈ ਸਕਦੇ ਹੋ ਤੇ ਫਿਰ ਤਾਂ ਦੇਸ਼ ਦੇ ਕਿਸੇ ਕੋਨੇ 'ਚ ਜਾਓ, ਆਨੰਦ ਲਓ, ਬਾਕੀ ਵੀ ਦੇਖ ਆਓ ਜਾ ਕੇ।
ਬਿਲਕੁਲ।
ਔਰ ਦੋ ਸਾਲਾਂ 'ਚ ਇਹਨਾਂ ਨੂੰ ਵੀ ਲੱਗ ਜਾਂਦਾ ਪਤਾ ਕਿ ਕਿਸੇ ਦੀ ਕਦਰ ਕਿਵੇਂ ਕਰਨੀ ਹੈ। Racism anywhere in the world with anybody is wrong.
ਬਿਲਕੁਲ।
ਉਹਦੇ ਖਿਲਾਫ ਬੋਲਣਾ ਪਊਗਾ। ਉਹ ਬਰਾਊਨ ਦੇ ਨਾਲ ਹੈ, ਉਹ ਬਲੈਕ ਦੇ ਨਾਲ ਹੈ, ਉਹ ਜਾਤੀਵਾਦ ਦੇ ਵਿੱਚ ਹੈ, ਉਹ ਧਰਮ 'ਚ ਹੈ, ਉਹ ਗਲਤ ਹੈ।
ਬਿਲਕੁਲ।
ਕਿਸੇ ਤਰ੍ਹਾਂ ਦਾ ਵੀ ਰੇਸ ਕਿਸੇ ਬੰਦੇ ਨੂੰ, ਹਾਂ ਤੁਹਾਡੀ ਲੜਾਈ ਹੋ ਗਈ, ਉਹਦਾ ਕਾਰਨ ਕੁਝ ਹੋਰ ਸੀ, ਉਹ ਇੱਕ ਵੱਖਰਾ ਇਸ਼ੂ ਹੈ।
ਬਿਲਕੁਲ।
ਤੁਸੀਂ ਕਿਸੇ ਨੂੰ ਇਸ ਗੱਲ ਕਰਕੇ ਕੁੱਟੋ ਕਿ ਉਹ ਪੰਜਾਬੀ ਹੈ ਤਾਂ ਇਹ ਬਰਦਾਸ਼ਤ ਨਹੀਂ ਹੋਊਗਾ। ਤੁਸੀਂ ਕਿਸੇ ਨੂੰ ਇਸ ਗੱਲ ਕਰਕੇ ਕੁੱਟੋ ਕਿ ਉਹ ਬਿਹਾਰੀ ਜਾਂ ਪ੍ਰਵਾਸੀ ਹੈ ਤਾਂ ਇਹ ਬਰਦਾਸ਼ਤ ਨਹੀਂ ਹੋਣਾ ਚਾਹੀਦਾ।
ਨਹੀਂ ਨਹੀਂ ਮੱਕੜ ਸਾਹਿਬ, ਇੱਥੇ ਗੱਲ ਇਹ ਹੈ, ਮੰਨ ਲਓ ਕਿਸੇ ਵੀ ਗੱਲ ਤੇ ਉਹਨਾਂ ਦੀ ਲੜਾਈ ਹੋ ਗਈ, ਤਿੰਨ ਬੰਦਿਆਂ ਨੂੰ ਡੇਢ ਸੌ ਬੰਦਾ ਕੁੱਟਣ ਲੱਗ ਗਿਆ, ਉਹ ਵੀ ਉਹਨਾਂ ਦੇ ਆਪਦੀ ਸਟੇਟ 'ਚ ਆਪਦੇ ਹੁੰਦੇ 'ਚ ਟੂਰਿਸਟ ਬੰਦੇ ਨਾਲ ਇਦਾਂ ਦਾ ਕਰੋਗੇ ਤਾਂ ਕੌਣ ਬਰਦਾਸ਼ਤ ਕਰੂਗਾ?
ਇਸ ਇਹ ਇਹਦੇ ਚ ਇਹਦੇ ਚ ਨਾ ਸ਼ੁਰੂ ਚ ਬਹੁਤ ਪ੍ਰੋਬਲਮਸ ਆਈਆਂ। ਸਾਡੇ ਪੰਜਾਬੀ ਵੀਰਾਂ ਦਾ ਇੱਕ ਸੁਭਾਅ ਇਹ ਵੀ ਹੁੰਦਾ, ਆਪਣਾ ਆਪਾਂ ਨਾ ਕਈ ਵਾਰੀ ਬੋਲ ਪੈਂਦੇ, ਸਾਡੇ ਦਿਲ 'ਚ ਨਹੀਂ ਕੁਝ ਹੁੰਦਾ।
ਬਿਲਕੁਲ ਬਿਲਕੁਲ।
ਜਗਪ੍ਰੀਤ, ਇਹ ਮੈਂ ਨੋਟਿਸ ਕੀਤੀ ਬੜੇ ਵਾਰ, ਆਪਣੇ ਸੁਭਾਅ 'ਚ ਹੈ ਥੋੜਾ ਜਿਹਾ ਨਾ ਆਪਾਂ ਬੋਲਦੇ, ਜਿਵੇਂ ਹਰਿਆਣੇ ਵਾਲੇ ਵੀਰ ਪਿਆਰ ਨਾਲ ਵੀ ਗੱਲ ਕਰਦੇ ਤਾਂ ਐਂ ਲੱਗਦਾ ਵੀ ਇਹ ਲੜ ਨਾ ਪਏ।
ਬਿਲਕੁਲ।
ਉਹ ਉਹਨਾਂ ਦੇ ਦਿਲ ਪਤਲ, ਉਹ ਸੌਫਟ ਨੇ ਅੰਦਰੋਂ, ਪਰ ਉਹ ਭਾਸ਼ਾ ਉਹ ਜੀ ਹੈ।
ਬਿਲਕੁਲ।
ਆਪਣੀ ਪੰਜਾਬੀ ਦੀ ਵੀ ਇਹ ਥੋੜੀ ਜੀ ਪ੍ਰੋਬਲਮ ਹੈ। ਆਪਾਂ ਉਹ ਕਈ ਵਾਰੀ ਉਹੀ ਮੌਜ 'ਚ ਬੈਠੇ ਆ, ਗੱਡੀ 'ਚ ਦੋ ਪੈਗ ਲਾਈ ਜਾਂਦੇ ਮੁੰਡੇ, ਓਏ ਗੱਲ ਸੁਣ, ਉਹ ਦਿਲ 'ਚ ਨਹੀਂ ਆ ਉਹਦੇ ਵੀ ਉਹਨੇ ਕੁਛ ਉਹਨੂੰ ਕਹਿਣਾ ਜਾਂ ਮਾਰਨਾ, ਉਹ ਵੈਸੇ ਹੀ ਉਹਦੇ ਸੁਭਾਅ 'ਚ ਆ ਗਈ ਇਹ ਗੱਲ।
ਬਿਲਕੁਲ।
ਜਾਂ ਕਈ, ਅੱਛਾ ਇੱਕ ਗੱਲ ਹੋਰ ਹੈ ਪੰਜਾਬੀਆਂ ਦੀ ਪ੍ਰੋਬਲਮ ਦੱਸਦਾ, ਗਾਲ ਨਾ ਇੰਨੀ ਕੁ ਮੂੰਹ ਤੇ ਚੜੀ ਹੈ, ਕਈ ਵਾਰੀ ਮੈਂ ਦੇਖਿਆ ਲੜਾਈ ਦਾ ਕਾਰਨ ਇਹ ਬਣ ਜਾਂਦੀ ਹੈ ਵੀ ਕਿਸੇ ਨਾਲ ਗੱਲ ਕੀਤੀ ਬਾਹਰਲੇ ਸੂਬੇ 'ਚ, ਮੂੰਹ 'ਚੋਂ ਭੈਣ ਦੀ ਗਾਲ ਕੱਢ ਗਿਆ ਪੰਜਾਬੀ।
ਬਿਲਕੁਲ।
ਅੱਛਾ ਉਹ ਅੱਗੋਂ ਲੜ ਪੈਂਦਾ ਵੀ ਗਾਲੀ ਕੈਸੇ ਨਿਕਾਲੀ, ਤੁਮ ਛੋੜੋ ਗਾਲੀ ਕੈਸੇ ਨਿਕਾਲੀ। ਉਹ ਕਹਿੰਦਾ ਮੈਂ ਕਦੋਂ ਕੱਢੀ ਹੈ ਤੈਨੂੰ। ਉਹਨੂੰ ਵਿਚਾਰੇ ਨੂੰ ਗੱਲ ਕਰਨ ਲੱਗੇ ਪਤਾ ਹੀ ਨਹੀਂ ਲੱਗਿਆ ਮੈਂ ਗਾਲ। ਇਹ ਸਾਡੇ ਸੁਭਾਅ 'ਚ ਬੜੀ ਵੱਡੀ ਪ੍ਰੋਬਲਮ ਹੈ ਇਹ, ਗਾਲ ਕੱਢ ਜਾਂਦੇ ਆਪਾਂ ਨੂੰ ਪਤਾ ਨਹੀਂ ਲੱਗਦਾ, ਗੱਲਾਂ ਗੱਲਾਂ 'ਚ ਹੀ ਗਾਲ। ਲੈ ਮੈਂ ਪਰਸੋਂ ਦੀ ਤੁਹਾਨੂੰ ਗੱਲ ਦੱਸਦਾ, ਮੈਂ ਕਿਸੇ ਨੂੰ ਲਾਊਡ ਸਪੀਕਰ ਗੱਡੀ ਚਲਾਉਂਦਾ ਪਿਆ ਸੀ ਤੇ ਉਹ ਉਹਦੇ ਤੇ ਫੋਨ ਸੀਗਾ, ਤੇ ਮੈਂ ਉਹਨੂੰ ਪਹਿਲਾਂ ਦੱਸਿਆ, ਮੈਨੂੰ ਪਤਾ ਹੁੰਦਾ ਨਾ ਅੱਗੋਂ ਯਾਰ ਦੋਸਤ ਦਾ ਪਤਾ ਹੁੰਦਾ ਵੀ ਇਹਨੇ ਬੋਲਣਾ ਕੀ ਹੈ, ਵੀ ਇਹਨੇ ਕੁਫਰ ਹੀ ਤੋਲਣਾ।
ਜੀ।
ਉਹ ਮੈਂ ਉਹਨੂੰ ਜੀਤੂ, ਮੈਂ ਉਹਨੂੰ ਕਿਹਾ ਵੀ ਲਾਊਡ ਗੱਡੀ ਉਹਦੇ ਤੇ ਹੈ, ਸਪੀਕਰ ਤੇ ਹੈ, ਧਿਆਨ ਰੱਖੀ, ਨਾਲ ਚਾਰ ਪੰਜ ਜਣੇ ਬੈਠੇ ਸੀ।
ਜੀ। ਸਪੀਕਰ ਤੇ ਹੈ,
ਉਹ ਪੰਜ ਮਿੰਟ ਦੀ ਗੱਲਬਾਤ 'ਚ ਢਾਈ ਤਿੰਨ ਮਿੰਟ ਨਾਰਮਲ ਗੱਲ ਕਰਦਾ ਕਰਦਾ ਚਾਰ ਪੰਜ ਗਾਲਾਂ ਕੱਢ ਗਿਆ ਉਹ। ਤੇ ਮੈਂ ਬਾਅਦ ਚ ਉਹਨੂੰ ਲੜਿਆ, ਮੈਂ ਕਿਹਾ ਮੈਂ ਤੈਨੂੰ ਕਿਹਾ ਸੀ ਫੋਨ ਉਹਦੇ ਤੇ, ਤੂੰ ਆਹ ਕੀ ਕੀਤਾ? ਕਹਿੰਦਾ ਮੈਂ ਕਦੋਂ ਗਾਲ ਕੱਢੀ ਹੈ? ਮੈਂ ਕਿਹਾ ਰਿਕਾਰਡਿੰਗ ਸੁਣ ਹੁਣ ਆਪਦੇ ਫੋਨ ਦੀ। ਉਹ ਮੱਥੇ ਤੇ ਹੱਥ ਮਾਰੇ, ਕਹਿੰਦਾ ਮੈਨੂੰ ਗੱਲ ਕਰਦੇ ਪਤਾ ਹੀ ਨਹੀਂ ਲੱਗਿਆ ਮੈਂ ਗਾਲ ਕੱਢ ਗਿਆ। ਆਹ ਤਾਂ ਆਦਤਾਂ ਮਾੜੀਆਂ ਆਪਾਂ ਪਾਈ ਬੈਠੇ ਹਾਂ। ਤਾਂ ਦਿਲ 'ਚ ਨਹੀਂ ਹੁੰਦਾ ਸਾਡੇ ਲੋਕਾਂ ਦੇ। ਅਸੀਂ ਕਿਸੇ ਨੂੰ ਕਦੇ ਕੋਈ ਪੰਜਾਬੀ ਯਾਰ ਇਹ ਤਾਂ ਦੋ ਪੈਗ ਵੱਧ ਲੱਗ ਜਾਂਦੇ ਨਾ, ਬਿੱਲ ਤਿੰਨ ਸੌ ਬਣਿਆ ਹੁੰਦਾ ਤੇ ਪੰਜ ਸੌ ਰੁਪਈਆ ਟੇਪੀ ਫੜਾਏ ਜਾਂਦੇ ਉੱਥੇ ਹਿਮਾਚਲ ਦੇ ਵਿੱਚ।
ਬਿਲਕੁਲ।
ਸੱਚ ਕਹਿ ਰਿਹਾ ਤੁਹਾਨੂੰ ਮੈਂ, ਕਈ ਵਾਰੀ ਖੜੇ ਖੜੇ ਅੜ ਜਾਣਗੇ ਦੋ ਮਿੱਤਰ, ਦੇ ਯਾਰ ਬਾਈ ਯਾਰ ਗਰੀਬ ਬੰਦਾ ਦੇ ਯਾਰ।
ਬਿਲਕੁਲ। ਬਿਲਕੁਲ।
ਇੱਕ ਦਿਨ ਅੜ ਗਏ ਮੇਰੇ ਨਾਲ ਮਿੱਤਰ ਸੀ, ਅਸੀਂ ਪਠਾਨਕੋਟ ਵਾਲੇ ਪਾਸੇ ਪਹਾੜਾਂ 'ਚ ਫਿਰਦੇ ਸੀ। ਉਹ ਸਾਡੇ ਨਾਲ ਦਾ ਕਹਿੰਦਾ ਇੱਕ ਢਾਬਾ ਆਇਆ ਬਹੁਤ ਘੈਂਟ, ਇੱਕ ਨਾਲ ਵਿਚਾਰਾ ਠੀਕ, ਉਹ ਕਹਿੰਦਾ ਵੀ ਰੋਟੀ ਇਹਦੇ ਤੋਂ ਖਾਣੀ ਹੈ ਯਾਰ ਆਪਾਂ। ਉਹ ਕਹਿੰਦਾ ਕਿਉਂ? ਕਹਿੰਦਾ ਯਾਰ ਉਹਦੇ ਤਾਂ ਸਾਰੇ ਹੀ ਬੈਠੇ, ਇਹਦੇ ਖਾਣੀ ਹੈ ਆਪਾਂ ਵਿਚਾਰੇ ਦੇ।
ਬਿਲਕੁਲ।
ਹਾਲਾਂਕਿ ਉਹ ਜਮਾਂ ਹੀ ਮਾੜਾ ਢਾਬਾ, ਬੈਠਣ ਦੀ ਵੀ ਜਗ੍ਹਾ ਨਹੀਂ ਸੀ ਢੰਗ ਦੀ।